Hello everyone, welcome to my channel ਜਿਸ ਦਾ ਨਾਮ ਹੈ Simran Punjabi ਚੈਨਲ, ਖਾਸ ਤੌਰ ਤੇ ਉਹਨਾਂ ਸਟੂਡੈਂਟ ਵਾਸਤੇ ਜੋ ਕਿ NTA-UGC NET exam ਦੀ ਤਿਆਰੀ ਕਰ ਰਹੇ ਨੇ। ਇੱਥੇ ਆ ਕੇ ਤੁਸੀਂ ਆਪਣੇ ਐਗਜ਼ਾਮ ਦੀ ਤਿਆਰੀ ਕਰ ਸਕਦੇ ਹੋ। ਜਿੰਨੇ ਵੀ ਟੌਪਿਕ ਹੈ ਤੁਹਾਡੇ ਐਗਜ਼ਾਮ ਦੇ ਨਾਲ ਰਿਲੇਟਡ, ਸਾਰੇ ਤੁਹਾਨੂੰ ਇੱਥੇ ਮਿਲ ਜਾਣਗੇ। ਸੋ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਓ, ਨਾਲ ਦੇ ਨਾਲ ਬੈਲ ਆਈਕਨ ਨੂੰ ਜ਼ਰੂਰ ਪ੍ਰੈਸ ਕਰ ਲਓ ਤਾਂ ਜੋ ਤੁਹਾਨੂੰ ਨੋਟੀਫਿਕੇਸ਼ਨ ਮਿਲਦੀ ਰਹੇ। ਇਸ ਤੋਂ ਇਲਾਵਾ ਲਾਈਕ ਜ਼ਰੂਰ ਕਰੋ, ਵੀਡੀਓਜ਼ ਨੂੰ ਸ਼ੇਅਰ ਕਰਿਓ, ਕਮੈਂਟ ਕਰਕੇ ਦੱਸਿਓ ਕਿਸ ਤਰ੍ਹਾਂ ਲੱਗਦੇ ਪਏ ਨੇ। Telegram ਚੈਨਲ ਉੱਤੇ ਜਾ ਕੇ ਤੁਸੀਂ ਫੋਲੋ ਕਰ ਸਕਦੇ ਹੋ, ਡਿਸਕ੍ਰਿਪਸ਼ਨ ਬਾਕਸ ਦੇ ਵਿੱਚ ਤੁਹਾਨੂੰ ਲਿੰਕ ਮਿਲ ਜਾਏਗਾ। ਉੱਥੇ ਜਾ ਕੇ ਜਿੰਨੇ ਵੀ ਟੌਪਿਕ ਹੈ, ਹਰ ਇੱਕ ਦੇ ਵੀਡੀਓਜ਼ ਦੇ ਲਿੰਕ ਨਾਲ ਦੇ ਨਾਲ ਹੀ ਤੁਹਾਨੂੰ ਮਿਲ ਜਾਣਗੇ। ਇਸ ਤੋਂ ਇਲਾਵਾ ਅਗਰ ਕੋਈ ਵੀ ਟੌਪਿਕ ਤੁਸੀਂ ਸਮਝਣਾ ਹੋਵੇ ਐਕਸਟਰਾ, ਜਿਹੜਾ ਕਿ ਵੀਡੀਓਜ਼ ਦੇ ਵਿੱਚ ਅਜੇ ਤੱਕ ਮੈਂ ਨਹੀਂ ਕਰਵਾਇਆ, then ਤੁਸੀਂ ਮੈਨੂੰ ਮੈਸੇਜ ਕਰ ਸਕਦੇ ਹੋ। ਅਗਰ Telegram ਦੇ ਉੱਤੇ ਜੁਆਇਨ ਕੀਤਾ ਹੈ ਤਾਂ ਉੱਥੇ ਵੀ ਤੁਸੀਂ ਹੈਲਪ ਲੈ ਸਕਦੇ ਹੋ। ਸੋ ਅੱਜ ਸ਼ੁਰੂਆਤ ਕਰਦੇ ਹਾਂ ਜਿਹੜੇ ਸਾਡੇ ਖੋਜ ਵਾਲੇ ਟੌਪਿਕ ਹੋਣਗੇ ਉੱਥੋਂ। ਸੋ ਇਹ ਵਾਲੇ ਜਿਹੜੇ ਟੌਪਿਕ ਹੈ, ਜਿੰਨੇ ਵੀ ਤੁਸੀਂ ਕਿਤਾਬਾਂ ਜਿਹੜੀਆਂ ਖੋਜ ਦੇ ਨਾਲ ਸੰਬੰਧਿਤ ਨੇ, ਸੋ ਉਹਨਾਂ ਦੇ ਨਾਲ ਰਿਲੇਟਡ ਹੋਣਗੇ। ਸ਼ਾਰਟ ਦੇ ਵਿੱਚ ਕਰਵਾਵਾਂਗੇ, ਜ਼ਿਆਦਾ ਲੰਬੇ ਨਹੀਂ ਹੋਣਗੇ। ਮਤਲਬ ਐਕਸਟਰਾ ਇਨਫੋਰਮੇਸ਼ਨ ਕੱਟ ਦਿੱਤੀ ਹੈ ਮੈਂ, ਜਿਹੜੀ ਚੀਜ਼ ਤੁਸੀਂ ਪੜ੍ਹਨੀ ਹੈ ਸਿਰਫ ਉਹ ਹੀ ਮੈਂ ਪੜ੍ਹਾਵਾਂਗੀ। ਤੇ ਸੌਰੀ, ਮੇਰਾ ਥੋੜ੍ਹਾ ਜਿਹਾ ਗਲਾ ਕੋਲਡ ਕਰਕੇ ਥੋੜ੍ਹਾ ਜਿਹਾ ਹੌਲੀ ਹੌਲੀ ਮੈਂ ਪੜ੍ਹਾਵਾਂਗੀ, ਸੋ ਤਾਂ ਕਿ ਮੈਨੂੰ ਵੀ ਪ੍ਰੋਬਲਮ ਨਾ ਹੋਵੇ। ਤੇ ਜਿੰਨੀ ਹੋ ਸਕੇ ਅੱਜ ਅਸੀਂ ਵੀਡੀਓ ਕਰਾਂਗੇ, ਅੱਗੇ ਅਸੀਂ ਨੈਕਸਟ ਦੇ ਵਿੱਚ ਇਹਨੂੰ ਕਰ ਲਾਂਗੇ, ਠੀਕ ਹੈ, ਕਵਰ ਕਰ ਲਾਂਗੇ। ਓਕੇ, ਸੋ ਸਭ ਤੋਂ ਪਹਿਲਾਂ ਅਸੀਂ ਖੋਜ ਦੇ ਨਾਲ ਸ਼ੁਰੂਆਤ ਕਰਦੇ ਆ ਕਿ ਖੋਜ ਦਾ ਜਨਮ ਜਿਹੜਾ ਹੈਗਾ ਸੀ ਨਾ, ਸਭ ਤੋਂ ਪਹਿਲਾਂ ਕੀ ਹੋਇਆ ਸੀ ਕਿ ਅੰਗਰੇਜ਼ੀ, ਕਿਉਂਕਿ ਸਾਡਾ ਟੌਪਿਕ ਹੀ ਇਹ ਹੈ ਕਿ ਉਰਦੂ ਤੇ ਅੰਗਰੇਜ਼ੀ ਦਾ ਜਿਹੜਾ ਪ੍ਰਭਾਵ ਪਿਆ ਸੀ ਨਾ, ਉਹਦੇ ਪ੍ਰਭਾਵਾਂ ਅਧੀਨ ਹੀ ਜਿਹੜਾ ਹੈਗਾ ਸੀ ਇਸ ਦਾ ਜਿਹੜੀ ਸ਼ੁਰੂਆਤ ਸਾਡੀ ਮਿਲਦੀ ਹੈ। ਹੁਣ ਪਹਿਲਾਂ ਕੀ ਹੈਗਾ ਸੀ, ਜਦੋਂ ਦੇਖੋ ਅੰਗਰੇਜ਼ ਆਏ ਸੀ, ਉਹਨਾਂ ਨੇ ਕੀ ਕੀਤਾ ਸੀ, ਇੱਥੇ ਆ ਕੇ ਕਬਜ਼ਾ ਕੀਤਾ ਸੀ ਤੇ ਨਾਲ ਦੇ ਨਾਲ ਉਹਨਾਂ ਨੇ ਵਿੱਦਿਆ ਜਿਹੜੀ ਸੀ ਉੱਥੇ ਵੀ ਕਬਜ਼ਾ ਕਰ ਲਿਆ ਸੀ। ਪੱਛਮੀ ਪ੍ਰਕਾਰ ਦੇ ਜਿਹੜੇ ਸਕੂਲ ਸੀ, ਉੱਥੋਂ ਦੀ ਪੜ੍ਹਾਈ ਸੀ, ਕਾਲਜ ਸੀ, ਯੂਨੀਵਰਸਿਟੀਆਂ, ਇਸ ਤਰੀਕੇ ਦੀਆਂ ਚੀਜ਼ਾਂ ਇਹਨਾਂ ਨੇ ਸਮਾਨਾਂਤਰ ਇੱਥੇ ਵੀ ਚਲਾਈਆਂ ਸ਼ੁਰੂ ਕੀਤੀਆਂ ਸੀ। ਹੁਣ ਕੀ ਹੈਗਾ ਸੀ, ਅੰਗਰੇਜ਼ਾਂ ਦੀ ਜਿਹੜੀ ਨੀਤੀ ਸੀ ਨਾ, ਉਹਦੇ ਵਿੱਚ ਕੀ ਹੈਗਾ ਸੀ ਕਿ ਇੰਗਲਿਸ਼ ਪਲੱਸ ਉਹਨਾਂ ਦੀ ਆਪਣੀ ਜਿਹੜੀ ਇੱਧਰ ਦੀ ਲੈਂਗੁਏਜ ਉਹ ਨਾਲ ਦੇ ਨਾਲ ਚਲਾਈ ਜਾਵੇ। ਸੋ ਇਸੇ ਮਕਸਦ ਨੂੰ ਧਿਆਨ ਦੇ ਵਿੱਚ ਰੱਖਦੇ ਹੋਏ ਫੋਰਟ ਵਿਲੀਅਮ ਕਾਲਜ ਕਲਕੱਤਾ ਜਿਹੜਾ ਹੈਗਾ ਏ, ਕਹਿੰਦੇ ਇਹਦੇ ਨਮੂਨੇ ਤੇ, ਮਤਲਬ ਇਸ ਆਧਾਰ ਤੇ, ਕਿਉਂਕਿ ਸਭ ਤੋਂ ਪਹਿਲਾਂ ਨਾ ਸਾਡੀ ਕਲਕੱਤਾ ਹੀ ਰਾਜਧਾਨੀ ਸੀ, ਸੋ ਉਹਨਾਂ ਨੇ ਸਭ ਤੋਂ ਪਹਿਲਾਂ ਉੱਥੇ 1865 ਦੇ ਵਿੱਚ ਕੀ ਹੈਗਾ ਸੀ, ਓਰੀਐਂਟਲ ਸਕੂਲ ਲਾਹੌਰ ਜਿਹੜਾ ਹੈਗਾ ਸੀ ਉਹ ਖੁੱਲ੍ਹਾ। ਉਸੇ ਦੇ ਆਧਾਰ ਤੇ, ਮਤਲਬ ਜਿਵੇਂ ਉੱਥੇ ਖੁੱਲ੍ਹਿਆ ਸੀ ਨਾ, ਉਸੇ ਆਧਾਰ ਦੇ ਉੱਤੇ ਉਹਨਾਂ ਨੇ ਇਹ ਵੀ ਕਾਲਜ ਇੱਧਰ ਖੋਲ੍ਹਿਆ ਸੀ। ਤੇ ਜਿਸ ਨੂੰ ਉਹਨਾਂ ਨੇ 1870 ਦੇ ਵਿੱਚ ਕੀ ਹੈਗਾ ਸੀ, ਫਿਰ ਇੱਕ ਕਾਲਜ ਬਣਾ ਦਿੱਤਾ। ਪਹਿਲਾਂ ਸਕੂਲ ਸੀ, ਫਿਰ ਬਾਅਦ ਦੇ ਵਿੱਚ ਕੀ ਹੈਗਾ ਸੀ, 82 ਦੇ ਵਿੱਚ ਉਹਨਾਂ ਨੇ ਇੱਥੇ ਹੀ ਫਿਰ ਕੀ ਹੈਗੀ ਸੀ, ਪੰਜਾਬ ਯੂਨੀਵਰਸਿਟੀ ਇੱਕ ਕਾਇਮ ਕਰ ਦਿੱਤੀ ਸੀ। ਸੋ ਓਰੀਐਂਟਲ ਕਾਲਜ ਦਾ ਮੇਨ ਮਕਸਦ ਕੀ ਹੈਗਾ ਸੀ ਇੱਥੇ, ਕਿ ਅਰਬੀ, ਫਾਰਸੀ, ਸੰਸਕ੍ਰਿਤ, ਪਸ਼ਤੋ, ਪੰਜਾਬੀ, ਹਿੰਦੀ ਤੇ ਉਰਦੂ ਜਿਹੜੀਆਂ ਭਾਸ਼ਾਵਾਂ ਸੀ ਨਾ, ਉਹਨਾਂ ਨੂੰ ਕੀ ਹੈਗੀ ਸੀ, ਸਰਕਾਰੀ ਪੱਧਰ ਦੇ ਉੱਤੇ ਉਹਨਾਂ ਨੂੰ ਇੱਕ ਪੜ੍ਹਾਇਆ ਜਾਵੇ, ਠੀਕ ਹੈ। ਉਸਦਾ ਅਧਿਆਪਨ ਕਰਾਉਣਾ, ਇਹ ਉਹਨਾਂ ਦਾ ਮੇਨ ਕੀ ਹੈਗਾ ਸੀ, ਇੱਕ ਮਕਸਦ ਹੈਗਾ ਸੀ। ਹੁਣ ਕੀ ਹੈਗਾ ਸੀ, ਕਹਿੰਦੇ ਇਸ ਤੋਂ ਪਹਿਲਾਂ ਵੀ ਜਿਹੜੇ ਕਈ ਸਿੱਖਾਂ ਦੇ ਦੁਆਰਾ ਸਕੂਲ ਚਲਾਏ ਜਾ ਰਹੇ ਸੀ, ਜਿਵੇਂ ਖਾਲਸਾ ਕਾਲਜ, ਸਕੂਲਾਂ ਕਾਲਜਾਂ ਦੇ ਵਿੱਚ ਵੀ ਪੰਜਾਬੀ ਜਿਹੜੀ ਹੈਗੀ ਸੀ ਪਹਿਲੋਂ ਪੜ੍ਹਾਉਣ ਦੀ ਇੱਕ ਅਵਸਥਾ ਪਹਿਲੋਂ ਹੀ ਜਿਹੜੀ ਸ਼ੁਰੂ ਹੋ ਚੁੱਕੀ ਸੀ। ਤੇ ਇਸ ਚੀਜ਼ ਨੂੰ ਜਿਹੜਾ ਹੈਗਾ ਸੀ ਸਾਬਿਤ ਵੀ ਕੀਤਾ ਸੀ। ਇਹ ਚੀਜ਼ ਨੂੰ 1976 ਦੇ ਵਿੱਚ ਕੀ ਹੈਗਾ ਸੀ, ਸੌਰੀ, 1876 ਦੇ ਵਿੱਚ ਸ਼ਿਵਨਾਥ ਜੋਗੀ ਓਰੀਐਂਟਲ ਕਾਲਜ ਜਿਹੜੇ ਹੈਗੇ ਸੀ ਉਹਨਾਂ, ਸੌਰੀ, ਸ਼ਿਵਨਾਥ ਜੋਗੀ ਜਿਹੜੇ ਸੀ ਨਾ, ਉਹਨਾਂ ਨੇ ਕੀ ਕੀਤਾ ਸੀ ਕਿ ਆਪਣੀ ਇੱਕ ਪੁਸਤਕ ਸੀ ਛੰਦ ਰਤਨਾਵਲੀ, ਉਸੇ ਦੇ ਆਧਾਰ ਤੇ ਉਹਨਾਂ ਨੇ ਇੱਕ ਸੂਚਨਾ ਦਿੱਤੀ ਸੀ, ਜਿਸ ਤੋਂ ਇਹ ਚੀਜ਼ ਸਾਡੇ ਨਿਕਲ ਕੇ ਸਾਹਮਣੇ ਆਈ ਕਿ ਉਸ ਸਮੇਂ ਜਿਹੜੇ ਹੈਗੇ ਸੀ ਕਿ ਪੰਜਾਬੀ ਵਗੈਰਾ ਵੀ ਪੜ੍ਹਾਉਣੀ ਜਿਹੜੀ ਹੈਗੀ ਸੀ ਸ਼ੁਰੂ ਕਰ ਦਿੱਤੀ ਸੀ। ਤੇ ਇਸੇ ਸਾਲ ਹੀ ਸ਼ਿਵਨਾਥ ਜੋਗੀ ਜਿਹੜੇ ਸੀ ਨਾ, ਉਹਨਾਂ ਨੇ ਓਰੀਐਂਟਲ ਕਾਲਜ ਦੇ ਵਿੱਚ ਇੱਕ ਨੌਕਰੀ ਲਈ ਸੀ। ਪਹਿਲਾਂ ਜਿਹੜੇ ਹੈਗੇ ਸੀ ਉਹ ਕੁਝ ਹੋਰ ਸਬਜੈਕਟ ਪੜ੍ਹਾਉਂਦੇ ਸੀ, ਬਾਅਦ ਦੇ ਵਿੱਚ ਫਿਰ ਹੋਰ ਸਬਜੈਕਟ ਪੜ੍ਹਾਉਣ ਲੱਗ ਪਏ। ਨਾਲ ਦੇ ਨਾਲ ਕੀ ਹੈਗਾ ਸੀ, ਪਹਿਲੋਂ ਕੀ ਹੈਗਾ ਸੀ ਉੱਥੇ ਦੂਸਰੀ ਲੈਂਗੁਏਜ, ਫਿਰ ਬਾਅਦ ਦੇ ਵਿੱਚ ਜਿਹੜੀ ਗੁਰਮੁਖੀ ਸੀ ਨਾ, ਉਹ ਜਿਹੜੀ ਆਉਣੀ ਸ਼ੁਰੂ ਹੋ ਗਈ ਸੀ। ਹੁਣ ਕੀ ਹੈਗਾ ਸੀ, ਜਦੋਂ ਗੁਰਮੁਖੀ ਆਈ ਤਾਂ ਉਸ ਦੇ ਵਿੱਚ ਸਟਾਫ ਸੂਚੀ ਜਿਹੜੀ ਸੀ ਨਾ, ਉਸ ਦੇ ਵਿੱਚ ਗੁਰਮੁਖੀ ਵਾਲੇ ਭਾਗ ਦੇ ਵਿੱਚ ਅਗਰ ਦੇਖਿਆ ਜਾਵੇ ਤਾਂ ਇੱਥੇ ਭਾਈ ਹਰਸਾ ਸਿੰਘ ਜਿਹੜੇ ਹੈਗੇ ਸੀ ਨਾ ਉਹ, ਤੇ ਨਾਲ ਦੇ ਨਾਲ ਕੀ ਹੈਗਾ ਸੀ ਤੇ ਸ਼ਿਵਨਾਥ ਜੋਗੀ ਜਿਹੜੇ ਹੈਗੇ ਸੀ ਅਸਿਸਟੈਂਟ ਟੀਚਰ ਵਜੋਂ ਜਿਹੜੇ ਹੈਗੇ ਸੀ ਗੁਰਮੁਖੀ ਭਾਗ ਦੇ ਵਿੱਚ ਉਹ ਸਥਾਪਿਤ ਜਿਹੜੇ ਹੈਗੇ ਸੀ ਕੀਤੇ ਗਏ। ਬਾਅਦ ਦੇ ਵਿੱਚ ਹੋਰ ਵੀ ਇੱਥੇ ਆਏ ਤੇ ਜਿਵੇਂ ਇਹਦੇ ਵਿੱਚ ਸਾਨੂੰ ਗੁਰਮੁਖ ਸਿੰਘ ਜਿਹੜੇ ਹੈਗੇ ਸੀ ਉਹ ਆਏ ਸੀ ਤੇ ਦੂਸਰੇ ਹੋਰ ਲੇਖਕ ਜਿਹੜੇ ਹੈਗੇ ਸੀ ਉਹ ਆਏ। ਨਾਲ ਦੇ ਨਾਲ ਜਿਵੇਂ ਹੁਣ ਗਿਆਨੀ ਦਿੱਤ ਸਿੰਘ ਨੇ ਗਿਆਨੀ ਪਾਸ ਕੀਤੀ ਸੀ ਮਗਰੋਂ, ਤਾਂ ਉਹਨਾਂ ਨੂੰ ਗਿਆਨੀ ਦਿੱਤ ਸਿੰਘ ਵਜੋਂ ਮਸ਼ਹੂਰ ਕਰ ਦਿੱਤਾ ਗਿਆ। ਹੁਣ ਕੀ ਹੈਗਾ ਸੀ, ਕਹਿੰਦੇ ਜਦੋਂ ਇਹ ਚੀਜ਼ ਚਾਲੂ ਹੋਈ ਕਿ ਮੁੱਢਲਾ ਸਾਡੇ ਕੋਲ ਜਦੋਂ ਪੰਜਾਬੀ ਕਲਚਰ ਦੇ ਨਾਲ ਨਾਲ ਇੰਗਲਿਸ਼ ਕਲਚਰ ਆਉਣਾ ਸ਼ੁਰੂ ਹੋ ਗਿਆ ਪੜ੍ਹਾਈ ਦੇ ਵਿੱਚ, ਤਾਂ ਬਾਅਦ ਵਿੱਚ ਪੰਜਾਬੀ ਅਧਿਆਪਨ ਦੇ ਵਿੱਚ ਗੁਰਮੁਖ ਸਿੰਘ ਤੇ ਬਿਹਾਰੀ ਲਾਲ ਪੁਰੀ ਵੀ ਜਿਹੜੇ ਸ਼ਾਮਲ ਹੋ ਗਏ। ਪੰਜਾਬੀ ਦੇ ਵਿਦਿਆਰਥੀਆਂ ਨੂੰ ਜੋ ਉਹਨਾਂ ਦੀਆਂ ਲੋੜਾਂ ਸੀ ਉਹਨਾਂ ਦੇ ਮੁਤਾਬਕ ਜਿਹੜੇ ਸੀ ਇਹਨਾਂ ਨੇ ਪੜ੍ਹਾਉਣਾ ਸ਼ੁਰੂ ਕਰ ਦਿੱਤਾ। ਮਤਲਬ ਕੀ ਹੈਗਾ ਸੀ ਕਿ ਜਿਸ ਤਰੀਕੇ ਨਾਲ ਕਲਕੱਤੇ ਦੇ ਵਿੱਚ ਸਕੂਲ ਖੋਲ੍ਹਿਆ ਗਿਆ, ਉੱਥੇ ਕਾਲਜ ਆਇਆ, ਇਸੇ ਤਰੀਕੇ ਨਾਲ ਇੱਧਰ ਵੀ ਚੀਜ਼ਾਂ ਚੱਲੀਆਂ, ਯੂਨੀਵਰਸਿਟੀ ਬਣੀ। ਤੇ ਜਿਵੇਂ ਓਰੀਐਂਟਲ ਕਾਲਜ ਦੇ ਵਿੱਚ ਪਹਿਲਾਂ ਦੂਸਰੇ ਭਾਗ ਹੁੰਦੇ ਸੀ, ਪੰਜਾਬੀ ਨਹੀਂ ਸੀ, ਗੁਰਮੁਖੀ ਦੀ ਸ਼ੁਰੂਆਤ ਕੀਤੀ ਗਈ, ਪੰਜਾਬੀ ਦੇ ਟੀਚਰਾਂ ਦੀ ਭਰਤੀ ਕੀਤੀ ਗਈ ਤੇ ਕੁਝ ਜਿਹੜੇ ਇੱਧਰ ਦੇ ਲੇਖਕ ਸੀ ਉਹ ਆਪ ਅੱਗੇ ਆਏ ਇਹਦੇ ਵਿੱਚ ਪੜ੍ਹਾਉਣ ਦੇ ਵਾਸਤੇ, ਠੀਕ ਹੈ। ਹੁਣ ਅਗਰ ਦੇਖਿਆ ਜਾਵੇ ਪੰਜਾਬੀ ਖੋਜ ਦੀ ਗੱਲ ਕੀਤੀ ਜਾਵੇ।
ਕਹਿੰਦੇ ਪੰਜਾਬੀ ਖੋਜ ਦੇ ਵਿੱਚ ਜਿਹੜਾ ਹੈਗਾ ਸੀ ਨਾ, ਇਹਦਾ ਜਿਹੜਾ ਜਨਮ ਹੋਇਆ ਸੀ ਉਹ ਵੀ ਕੀ ਹੈਗਾ ਸੀ, ਅਕੈਡਮਿਕ ਲੋੜਾਂ ਨੂੰ ਮੁੱਖ ਰੱਖ ਕੇ ਹੀ ਹੋਇਆ ਸੀ। ਕਿਉਂ? ਕਿਉਂਕਿ ਉਹਨਾਂ ਨੂੰ ਪਤਾ ਸੀ ਕਿ ਜਿਹੜੇ ਲੋਕੀ ਸੀ ਜਾਂ ਜਿਹੜੇ ਸਟੂਡੈਂਟ ਸੀ, ਉਹਨਾਂ ਨੂੰ ਇਹਨਾਂ ਚੀਜ਼ਾਂ ਦੀ ਲੋੜ ਹੈ ਕਿ ਸਾਡੇ ਕੀ ਕੀ ਪੰਜਾਬੀ ਦੇ ਵਿੱਚ ਚੱਲਿਆ ਏ, ਉਹ ਹਜੇ ਤੱਕ ਸਾਡੇ ਨਹੀਂ ਪਹੁੰਚਿਆ, ਉਹਨਾਂ ਦੀ ਪੜ੍ਹਾਈ ਦੇ ਵਿੱਚ ਇਹ ਬਾਧਾ ਬਣਦੀ ਪਈ ਸੀ। ਸੋ ਉਸੇ ਤਰੀਕੇ ਨੂੰ ਆਧਾਰ ਬਣਾ ਕੇ ਉਹਨਾਂ ਨੇ ਕੀ ਕੀਤਾ ਸੀ, ਖੋਜ ਕਰਨੀ ਜਿਹੜੀ ਸ਼ੁਰੂ ਕੀਤੀ ਸੀ। ਸੋ ਸਭ ਤੋਂ ਪਹਿਲਾਂ ਜਿਹੜਾ ਸਾਨੂੰ ਇਸ ਦੇ ਵਿੱਚ ਨਮੂਨਾ ਮਿਲਦਾ ਹੈ ਨਾ, ਉਹ 1940 ਦੇ ਮੁਤਾਬਕ 1883 ਦੇ ਵਿੱਚ ਸਾਨੂੰ ਹਿਰਦੇ ਰਾਮ ਭੱਲਾ ਜਿਹੜੇ ਨੇ ਉਹਨਾਂ ਦਾ ਹਨੂਮਾਨ ਨਾਟਕ ਜਿਹੜਾ ਸੀ, ਜਦੋਂ ਉਸਦੀ ਸੰਪਾਦਨਾ ਹੋਈ ਤੇ ਸੰਪਾਦਨਾ ਕਿਹਨੇ ਕੀਤੀ ਸੀ? ਸ਼ਿਵਨਾਥ ਜੋਗੀ ਨੇ। ਸੋ ਇੱਥੋਂ ਅਗਰ ਦੇਖਿਆ ਜਾਵੇ, ਸਾਡੇ ਕੋਲ ਸਭ ਤੋਂ ਪਹਿਲਾਂ ਖੋਜ ਦਾ ਨਮੂਨਾ ਜਿਹੜਾ ਹੈ ਉਹ ਮਿਲਦਾ ਹੈਗਾ ਵਾ, ਠੀਕ ਹੈ। ਤੇ ਜਿਵੇਂ ਕਹਿੰਦੇ ਕਿ ਪੱਛਮੀ ਵਿੱਦਿਆ ਜਿਵੇਂ ਆਈ ਸੀ ਤੇ ਜਿਨੇ ਸਾਡੇ ਸਾਹਿਤ ਨੂੰ ਇੱਕ ਪ੍ਰਭਾਵਿਤ ਕੀਤਾ ਸੀ, ਉਸੇ ਤਰੀਕੇ ਨਾਲ ਜਿਹੜੀ ਸਾਡੀ ਖੋਜ ਵੀ ਸੀ ਨਾ, ਉਹ ਵੀ ਪੱਛਮੀ ਚੀਜ਼ਾਂ ਦੇ ਨਾਲ ਜਿਹੜੀ ਹੈਗੀ ਸੀ ਉਹ ਪੂਰੀ ਤਰੀਕੇ ਨਾਲ ਭਰ ਗਈ ਸੀ। ਹੁਣ ਦੇਖੋ, ਨਾਥ ਜੋਗੀ ਜਿਹੜੇ ਸੀ, ਸ਼ਿਵਨਾਥ ਜੋਗੀ, ਉਹਨਾਂ ਨੇ ਕੀ ਕੀਤਾ ਸੀ, ਹਨੂਮਾਨ ਨਾਟਕ ਦੀ ਜਦੋਂ ਸੰਪਾਦਨਾ ਕੀਤੀ ਸੀ ਨਾ, ਤਾਂ ਉਹਨਾਂ ਦੇ ਆਪਣੇ ਕਥਨ ਮੁਤਾਬਕ ਕੀ ਹੈਗਾ ਸੀ ਕਿ ਪੰਜਾਬ ਯੂਨੀਵਰਸਿਟੀ ਲਾਹੌਰ ਦੇ ਜਿਹੜੇ ਹੈਗੇ ਸੀ ਇਮਤਿਹਾਨਾਂ ਵਾਸਤੇ ਉਹਨਾਂ ਨੇ ਕੀ ਹੈਗਾ ਸੀ, ਸਿਰਫ ਇੱਕ ਪਾਠ ਪੁਸਤਕ ਵਜੋਂ ਇਸ ਨੂੰ ਤਿਆਰ ਕੀਤਾ ਸੀ, ਕੋਈ ਉਹਨਾਂ ਦਾ ਹੋਰ ਮਕਸਦ ਨਹੀਂ ਸੀ, ਠੀਕ ਹੈ। ਉਹਨਾਂ ਨੂੰ ਕੀ ਹੈਗਾ ਸੀ ਕਿ ਜਸਟ ਇੱਕ ਜਿਹੜੇ ਵਿਦਿਆਰਥੀ ਸੀ ਉਹਨਾਂ ਦੇ ਵਾਸਤੇ ਇਸ ਚੀਜ਼ ਨੂੰ ਤਿਆਰ ਕੀਤਾ ਜਾਵੇ। ਤੇ ਨਾਲ ਦੇ ਨਾਲ ਕੀ ਹੈਗਾ ਸੀ, ਕਹਿੰਦੇ ਕਿ ਇਸ ਤਰੀਕੇ ਦੀ ਕਹਿੰਦੇ ਸੁੰਦਰ ਕਵਿਤਾ ਸੀ ਨਾ, ਤੇ ਇਸ ਦੀ ਜਿਹੜੀ ਚਾਲ ਸੀ ਉਹ ਗੁਰਮੁਖੀ ਦੇ ਇੱਕ ਤਰੀਕੇ ਦੇ ਨਾਲ ਜਿਹੜੀ ਹੈਗੀ ਸੀ ਇਹ ਚੱਲਦੀ ਸੀ। ਹੁਣ ਜਿਹੜੇ ਸ਼ਿਵਨਾਥ ਜੋਗੀ ਸੀ, ਉਹਨਾਂ ਨੇ ਇਹ ਜਿਹੜੀ ਸੰਪਾਦਿਤ ਰਚਨਾ ਸੀ ਨਾ, ਦੇਖੋ ਇਹ ਕਿਉਂ ਸਭ ਤੋਂ ਪਹਿਲਾਂ ਕਿਤਾਬ ਆਈ, ਕਿਉਂਕਿ ਅੱਗੋਂ ਇਸ ਦੇ ਬੜੇ ਸੰਸਕਰਣ ਛਪੇ ਨੇ। ਜਦੋਂ ਸੰਸਕਰਣ ਇੱਕ ਤੋਂ ਬਾਅਦ ਇੱਕ ਛਪੇ ਨੇ ਤਾਂ ਬਹੁਤ ਸਾਰੀਆਂ ਕੁਤਾਹੀਆਂ ਵੀ ਵਿੱਚ ਆਉਣੀਆਂ ਸ਼ੁਰੂ ਹੋ ਜਾਂਦੀਆਂ ਨੇ। ਸੋ ਇਹ ਜਿਹੜੀ ਸੰਪਾਦਿਤ ਰਚਨਾ ਸੀ ਨਾ, ਇਹ ਕੀ ਹੈਗਾ ਸੀ, 1935 ਦੇ ਵਿੱਚ ਕੀ ਹੈਗਾ ਸੀ, ਇਸ ਦੇ 5 ਸੰਸਕਰਣ ਅੱਗੇ ਛਪ ਚੁੱਕੇ ਸੀ, ਨਾਲ ਅੱਗੇ 5 ਹੋਰ ਛਪ ਗਏ ਸੀ। ਤੇ ਉਹ ਇਸ ਦੀ ਭੂਮਿਕਾ ਨੂੰ ਆਪਣੀ ਸਮਝ ਅਨੁਸਾਰ ਸੋਧਦੇ ਵੀ ਰਹੇ। ਪਰ ਕੀ ਹੈਗਾ ਸੀ, ਜਿਹੜਾ ਅਸੀਂ ਚੀਜ਼ ਪੜ੍ਹਦੇ ਹਾਂ ਨਾ, ਉਹ ਕੀ ਹੈਗਾ ਸੀ, ਜਿਸ ਦੀ ਗੱਲ ਹੋ ਰਹੀ ਹੈ ਇੱਥੇ, ਉਹ 1883 ਵਾਲੇ ਸੰਸਕਰਣ ਦੀ ਹੀ ਗੱਲ ਹੋ ਰਹੀ ਹੈ, ਨਾ ਕਿ ਅੱਗੇ ਛਪੇ ਜਿਹੜੇ ਹੈਗੇ ਸੀ ਉਹਨਾਂ ਕਿਤਾਬਾਂ ਦੀ। ਨਾਲ ਦੇ ਨਾਲ ਇਹ ਵੀ ਉਹਨਾਂ ਨੇ ਦੱਸਿਆ ਹੈਗਾ ਵਾ ਕਿ ਸ਼ਿਵਨਾਥ ਜਿਹੜੇ ਹੈਗੇ ਸੀ ਉਹ ਸੰਸਕ੍ਰਿਤ ਤੇ ਹਿੰਦੀ ਖੋਜ ਕਾਰਜ ਵੀ ਕਰਦੇ ਸੀ। ਪਰ ਜਦੋਂ ਕਹਿੰਦੇ ਇਸ ਦਾ ਪੰਜਾਬੀ ਜਿਹੜਾ ਸੰਸਕਰਣ ਜਦੋਂ ਤਿਆਰ ਕਰਦੇ ਪਏ ਸੀ ਨਾ, ਤੇ ਕਾਫੀ ਜ਼ਿਆਦਾ ਜਿਵੇਂ ਹੁਣ ਕਹਿੰਦੇ ਨਾ ਸਮੱਸਿਆਵਾਂ ਸਾਹਮਣੇ ਆਉਂਦੀਆਂ ਨੇ ਪੰਜਾਬੀ ਦੇ ਵਿੱਚ, ਤੇ ਉਹਨਾਂ ਨੇ ਵੀ ਇਸ ਚੀਜ਼ ਨੂੰ ਧਿਆਨ ਦੇ ਵਿੱਚ ਰੱਖ ਕੇ ਕਈ ਸਮੱਸਿਆ ਦੇ ਨਾਲ ਉਹ ਦੋ ਚਾਰ ਹੋਣੇ ਸ਼ੁਰੂ ਕਰ ਲਏ ਉਹਨਾਂ ਨੇ। ਇੱਥੋਂ ਉਹਨਾਂ ਨੂੰ ਪਤਾ ਲੱਗਿਆ ਕਿ ਪੰਜਾਬੀ ਦੇ ਵਿੱਚ ਜਦੋਂ ਉਸਦਾ ਉਲਥਾ ਕਰਨਾ ਹੈ ਤਾਂ ਬੜਾ ਔਖਾ ਕੰਮ ਹੈਗਾ ਹੈ। ਸੋ ਇਸੇ ਸਮੱਸਿਆਵਾਂ ਨੂੰ ਇੱਥੇ ਉਹਨਾਂ ਨੇ ਦੱਸਿਆ ਸੀ ਕਿ ਸਭ ਤੋਂ ਪਹਿਲੀ ਸਮੱਸਿਆ ਸੀ ਕਿ ਪੰਜਾਬ ਦੇ ਵਿੱਚ ਜਿਹੜਾ ਹਨੂਮਾਨ ਨਾਟਕ ਸੀ ਨਾ, ਉਸਦੀ ਪ੍ਰਸਿੱਧੀ ਬੜੀ ਸੀ। ਹੁਣ ਦੇਖੋ ਕੀ ਹੈਗਾ ਵਾ, ਕਹਿੰਦੇ ਅੱਜ ਤੱਕ ਅਗਰ ਤੁਸੀਂ ਚੱਲ ਜਾਓ ਹਰ ਇੱਕ ਲਾਇਬ੍ਰੇਰੀ ਦੇ ਵਿੱਚ ਤੁਹਾਨੂੰ ਕੋਈ ਨਾ ਕੋਈ ਹਨੂਮਾਨ ਨਾਟਕ ਜਿਹੜਾ ਹੈ ਨਾ, ਉਸਦੀ ਪ੍ਰਤੀਲਿਪੀ ਜਾਂ ਉਸਦੀ ਕੋਈ ਕਿਤਾਬ ਜ਼ਰੂਰ ਤੁਹਾਨੂੰ ਇੱਕ ਮਿਲ ਜਾਏਗੀ। ਸੋ ਇਹੋ ਕੀ ਹੈਗੀ ਸੀ ਸਭ ਤੋਂ ਜ਼ਿਆਦਾ, ਕਹਿੰਦੇ ਜਦੋਂ ਇਹ ਰਚੀ ਗਈ ਸੀ ਨਾ, ਤੇ ਇਹ ਚੀਜ਼ ਇਸਦੀ ਸਭ ਤੋਂ ਜ਼ਿਆਦਾ ਜਿਹੜੀ ਹੈਗੀ ਸੀ ਸਮੱਸਿਆ ਬਣੀ ਸੀ। ਹੁਣ ਹਨੂਮਾਨ ਨਾਟਕ ਦੀ ਦੂਜੀ ਜਿਹੜੀ ਇੱਥੇ ਇੱਕ ਸਮੱਸਿਆ ਆਉਂਦੀ ਹੈ ਨਾ, ਕੀ ਹੈਗੀ ਹੈ ਕਿ ਸਾਹਿਤ ਸ਼ਾਸਤਰੀ ਸਮੱਸਿਆ ਸੀ। ਮਤਲਬ ਹੁਣ ਦੇਖੋ ਇਸ ਦੇ ਮੌਲਿਕ ਜਾਂ ਫਿਰ ਕਹਿ ਸਕਦੇ ਹੋ ਅਨੁਵਾਦਿਤ ਹੁੰਦੀਆਂ। ਹੁਣ ਜਦੋਂ ਤੁਸੀਂ ਕੋਈ ਕਿਤਾਬ ਫੜੋਗੇ, ਜੇਕਰ ਤੁਸੀਂ ਇਸ ਕਿਤਾਬ ਦੇ ਨਾਲ ਰਿਲੇਟਡ ਕਿਸੇ ਲਾਇਬ੍ਰੇਰੀ ਦੇ ਵਿੱਚ, ਤੁਹਾਨੂੰ ਨਹੀਂ ਪਤਾ ਉਹ ਫਸਟ ਐਡੀਸ਼ਨ ਹੈ ਜਾਂ ਉਸਦੇ ਅੱਗੋਂ ਹੋਰ ਸੰਸਕਰਨ ਜਿਹੜੇ ਛਪ ਚੁੱਕੇ ਨੇ, ਤੁਸੀਂ ਉਹਨਾਂ ਨੂੰ ਪੜ੍ਹਦੇ ਪਏ ਹੋ। ਕਿਉਂਕਿ ਇਹੋ ਸਮੱਸਿਆ ਉਹਨਾਂ ਨੇ ਦੱਸੀ ਸੀ ਕਿ ਇਹ ਜਿਹੜੀ ਚੀਜ਼ ਹੈਗੀ ਹੈ, ਕਹਿੰਦੇ ਕਿ ਹਿਰਦੇ ਰਾਮ ਦਾ ਇਹ ਜਿਹੜਾ ਗ੍ਰੰਥ ਸੀ ਨਾ, ਇਹ ਮੌਲਿਕ ਨਹੀਂ ਸੀ, ਬਲਕਿ ਕੀ ਹੈਗਾ ਸੀ, ਇਹ ਅਨੁਵਾਦਿਤ ਹੈਗਾ ਸੀ, ਜਿਸ ਦੀ ਸੰਪਾਦਨਾ ਇਹਨਾਂ ਨੇ ਕੀਤੀ ਸੀ। ਯਾਦ ਰੱਖਿਓ, ਇਹ ਅਨੁਵਾਦਿਤ ਰਚਨਾ ਸੀ ਹਿਰਦੇ ਰਾਮ ਦੀ, ਸੰਪਾਦਿਤ ਕੀਤਾ ਸੀ ਇਹਨੂੰ ਸ਼ਿਵਨਾਥ ਜੋਗੀ ਨੇ। ਸੋ ਤੀਜੀ ਹੁਣ ਇਹਦੇ ਵਿੱਚ ਇੱਕ ਹੋਰ ਸਮੱਸਿਆ ਉਹਨਾਂ ਨੇ ਦੱਸੀ ਹੈ, ਜਿਹੜੀ ਇੱਕ ਹੋਰ ਜ਼ਿਆਦਾ ਇੱਕ ਅਹਿਮ ਹੈਗੀ ਹੈ ਕਿ ਦੇਖੋ ਉਸ ਸਮੇਂ ਕੀ ਹੈਗਾ ਸੀ, ਛਾਪਾਖਾਨਾ ਆ ਗਿਆ ਸੀ ਸਾਡੇ ਕੋਲ, ਬਹੁਤ ਸਾਰੀਆਂ ਕਿਤਾਬਾਂ ਧੜਾਧੜ ਛਪਦੀਆਂ ਪਈਆਂ ਸੀ। ਤੇ ਹੁਣ ਜਦੋਂ ਕਿਸੇ ਕੋਲ ਇਹ ਚੀਜ਼ ਹੱਥ ਲੱਗ ਗਈ ਤਾਂ ਉਹਨੇ ਸੋਚਿਆ ਕਿ ਮੈਂ ਵੀ ਇਸ ਦੇ ਵਿੱਚ ਹੱਥ ਧੋ ਲਵਾਂ। ਉਹਨੇ ਕੀ ਕੀਤਾ ਕਿ ਉਸ ਵੇਲੇ ਦੇ ਜਿਹੜੇ ਕਵੀ ਸੀ ਨਾ, ਆਪਣੇ ਕੋਲੋਂ ਲਿਖ ਕੇ ਵਿੱਚ ਕੁਛ ਐਡ ਕਰਕੇ ਕਿਤਾਬਾਂ ਉਹਨਾਂ ਨੇ ਛਾਪਣੀਆਂ ਸ਼ੁਰੂ ਕਰ ਦਿੱਤੀਆਂ। ਸੋ ਇਹ ਚੀਜ਼ ਜਿਹੜੀ ਹੈਗੀ ਸੀ, ਜਿਵੇਂ ਕਹਿੰਦੇ ਕਿ ਹੀਰ ਵਾਰਿਸ, ਭਾਈ ਬਾਲੇ ਵਾਲੀ ਜਨਮ ਸਾਖੀ ਜਾਂ ਹੋਰਾਂ ਦੇ ਵਿੱਚ ਵੀ ਸਾਨੂੰ ਇਹ ਚੀਜ਼ਾਂ ਦੇਖਣ ਨੂੰ ਮਿਲਦੀਆਂ ਨੇ, ਇਹ ਸਮੱਸਿਆ ਕਿ ਚੀਜ਼ਾਂ ਨੂੰ ਬਹੁਤ ਜ਼ਿਆਦਾ ਵਧਾ ਚੜ੍ਹਾ ਕੇ, ਵਧਾ ਚੜ੍ਹਾ ਕੇ ਛੋਟੀ ਤੋਂ ਕਾਫੀ ਲੰਬੀ ਕਰ ਦਿੱਤੀ ਹੈ। ਸੋ ਉਹ ਚੀਜ਼ ਇਸ ਦੇ ਵਿੱਚ ਆ ਗਈ ਸੀ ਕਿ ਪਾਠ ਜਿਹੜਾ ਹੈਗਾ ਸੀ ਨਾ, ਇਸ ਦੀਆਂ ਅੱਗੇ ਕਈ ਕਿਤਾਬਾਂ ਜਿਹੜੀਆਂ ਹੈਗੀਆਂ ਸੀ ਉਹ ਛਪ ਚੁੱਕੀਆਂ ਸੀ। ਹੁਣ ਜਿਹੜੇ ਸ਼ਿਵਨਾਥ ਜਿਹੜੇ ਸੀ ਨਾ, ਉਹਨਾਂ ਨੂੰ ਪਤਾ ਸੀ ਕਿ ਇਹ ਕਿੰਨੀ ਪਵਿੱਤਰ ਚੀਜ਼ ਹੈਗੀ ਆ, ਬਟ ਉਹਨਾਂ ਨੇ ਜਦੋਂ ਦੇਖਿਆ ਕਿ ਇਸ ਦੀਆਂ ਇੰਨੀਆਂ ਕਿਤਾਬਾਂ ਵਿੱਚ ਐਡਿੰਗ ਕਰ ਕਰਕੇ ਕੁਛ ਨਾ ਕੁਛ, ਕੁਛ ਨਾ ਕੁਛ ਹੋਰ ਪਾ ਪੂ ਕੇ ਇਹਨੂੰ ਵਧਾ ਚੜ੍ਹਾ ਕੇ ਜਦੋਂ ਉਹਨਾਂ ਨੇ ਅੱਗੇ ਦੇਖਿਆ ਕਿ ਉਹਨਾਂ ਦਾ ਮਨ ਫਿਰ ਇੱਥੇ ਦੁਖੀ ਹੋ ਗਿਆ ਕਿ ਮੈਂ ਤਾਂ ਚਲੋ ਇੱਕ ਸੰਪਾਦਿਤ ਕੀਤੀ ਸੀ, ਬਟ ਇਹਦੇ ਵਿੱਚ ਇੰਨਾ ਕੁਛ ਆਪਣੇ ਵੱਲੋਂ ਐਡ ਕਰਕੇ ਉਹਨੂੰ ਕਿਤੇ ਦਾ ਕਿਤੇ ਤੁਸੀਂ ਵਧਾ ਚੜ੍ਹਾ ਜਿਹੜਾ ਹੈਗਾ ਸੀ ਉਹ ਕਰ ਦਿੱਤਾ ਹੈਗਾ, ਠੀਕ ਹੈ।
ਹੁਣ ਅੱਗੇ ਇੱਕ ਹੋਰ ਸਮੱਸਿਆ ਇਸ ਦੇ ਵਿੱਚ ਦੱਸੀ ਗਈ ਆ ਪਾਠ ਦੀ ਅਸ਼ੁੱਧਤਾ ਦੇ ਬਾਰੇ। ਪਾਠ ਦੀ ਅਸ਼ੁੱਧਤਾ ਵੀ ਦੇਖੋ ਕਿੱਥੇ ਕਹਿੰਦੇ ਨਾਲ ਨਾਲ ਇੱਕ ਮਿਲਦੀ ਆ। ਹੁਣ ਇੱਕ ਤੋਂ ਬਾਅਦ ਇੱਕ ਐਡੀਸ਼ਨ ਛਪਣੇ ਸ਼ੁਰੂ ਹੋ ਗਏ, ਕਿਤਾਬਾਂ ਜ਼ਿਆਦਾ ਇਸ ਦੇ ਵਿੱਚ ਆ ਗਈਆਂ, ਤੇ ਸਾਨੂੰ ਪਤਾ ਹੀ ਨਹੀਂ ਲੱਗਦਾ ਹੈਗਾ ਕਿਹੜੀ ਚੀਜ਼ ਸ਼ੁੱਧ ਹੈ, ਕਿਹੜੀ ਚੀਜ਼ ਅਸ਼ੁੱਧ ਹੈਗੀ ਹੈ ਜਿਹੜੀ ਅਸੀਂ ਪੜ੍ਹਦੇ ਪਏ। ਜਿਵੇਂ ਸਾਡੇ ਵੀ ਇੱਥੇ ਇੱਕ ਕਿਤਾਬ ਜੇਕਰ ਇੱਕ ਤੋਂ ਜ਼ਿਆਦਾ ਵਾਰ ਛਪੇ ਉਹਨੂੰ, ਤਾਂ ਕੀ ਹੁੰਦਾ ਹੈ ਕਿ ਉਸ ਦੇ ਵਿੱਚ ਕਾਫੀ ਜ਼ਿਆਦਾ ਚੀਜ਼ਾਂ ਐਡ ਹੋ ਜਾਂਦੀਆਂ ਨੇ, ਤਾਂ ਸਾਨੂੰ ਪਤਾ ਹੀ ਨਹੀਂ ਲੱਗਦਾ ਹੈਗਾ ਕਿ ਅਸੀਂ ਸ਼ੁੱਧ ਚੀਜ਼ ਪੜ੍ਹਦੇ ਪਏ ਹਾਂ ਜਾਂ ਅਸ਼ੁੱਧ ਚੀਜ਼ ਪੜ੍ਹਦੇ ਪਏ ਹੈਗੇ ਆ। ਸੋ ਇੱਥੇ ਵੀ ਇਹ ਜਿਹੜੀ ਸਮੱਸਿਆ ਹੈਗੀ ਸੀ, ਇਹ ਉੱਥੇ ਪੈਦਾ ਹੋ ਗਈ ਤੇ ਉਹਨਾਂ ਨੂੰ ਪਤਾ ਵੀ ਸੀ, ਤੇ ਉਹਨਾਂ ਨੇ ਕੀ ਕੀਤਾ ਸੀ ਕਿ ਜ਼ਿਆਦਾ ਤੋਂ ਜ਼ਿਆਦਾ ਚੀਜ਼ਾਂ ਨੂੰ ਸ਼ੁੱਧ ਕਰਕੇ ਲਿਖਣ ਦਾ ਉਪਰਾਲਾ ਜਿਹੜਾ ਹੈਗਾ ਸੀ ਉਹਨਾਂ ਨੇ ਇੱਥੇ ਕੀਤਾ ਜ਼ਰੂਰ ਸੀ। ਨੈਕਸਟ ਜਿਹੜਾ ਹੈਗਾ ਸੀ ਹਨੂਮਾਨ ਨਾਟਕ ਜਿਹੜਾ ਹੈਗਾ ਸੀ ਨਾ, ਉਹਦੇ ਵਿੱਚ ਕੀ ਹੈਗਾ ਸੀ, ਇੱਕ ਮਿੰਟ। ਹੁਣ ਇਸ ਦੇ ਵਿੱਚ ਜਿਹੜੇ ਹੈਗੇ ਸੀ ਉਹਨਾਂ ਦੇ ਵੱਲੋਂ ਕੀ ਹੈਗਾ ਸੀ, ਹਨੂਮਾਨ ਨਾਟਕ ਬਾਰੇ ਕੀਤਾ ਗਿਆ ਜਿਹੜਾ ਸਾਰਾ ਕਾਰਜ ਸੀ ਨਾ, ਉਹ ਕੀ ਹੈਗਾ ਸੀ, ਪਹਿਲੇ ਸੰਸਕਰਨ ਦੇ ਵਿੱਚ ਜਿਹੜਾ ਹੈਗਾ ਸੀ ਉਹ ਨਹੀਂ ਸਮਾ ਸਕਿਆ। ਕਿਉਂ ਲੇਖਕ ਇੱਕ ਤੋਂ ਵੱਧ ਜ਼ਿਆਦਾ ਸੰਸਕਰਨ ਛਾਪਦੇ ਨੇ? ਕਿਉਂਕਿ ਉਹਨਾਂ ਨੂੰ ਪਤਾ ਹੈ ਕਿ ਜੇਕਰ ਉਹ ਚੀਜ਼ ਲਿਖਦੇ ਨੇ ਤਾਂ ਉਹ ਇੱਕ ਦੇ ਵਿੱਚ ਨਹੀਂ ਆਏਗਾ। ਤਾਂ ਉਹਨਾਂ ਨੇ ਕੀ ਕੀਤਾ ਸੀ, ਉਹ ਜ਼ਿਆਦਾ ਤੋਂ ਜ਼ਿਆਦਾ ਜਿਹੜਾ ਹੈਗਾ ਸੀ ਉਹਨਾਂ ਨੇ 2-3 ਦੇ ਵਿੱਚ ਕੰਮ ਜਿਹੜਾ ਕੀਤਾ ਸੀ, ਤੇ ਬਾਅਦ ਦੇ ਵਿੱਚ ਵੀ ਉਹਨਾਂ ਨੇ ਅੱਗੋਂ ਜਿਹੜਾ ਹੈਗਾ ਸੀ ਇਹ ਕੰਮ ਜਿਹੜਾ ਹੈਗਾ ਸੀ ਜਾਰੀ ਰੱਖਿਆ ਸੀ। ਸੋ ਪੰਜਾਬੀ ਖੋਜ ਦਾ ਅਗਰ ਆਰੰਭਲਾ ਦੌਰ ਦੇਖਿਆ ਜਾਵੇ ਤਾਂ ਉਹਦੇ ਵਿੱਚ ਹਨੂਮਾਨ ਨਾਟਕ ਸੀ। ਤੇ ਜਦੋਂ ਉਸ ਤੋਂ ਬਾਅਦ ਅਗਰ ਦੇਖਿਆ ਜਾਵੇ ਦੂਜੀ ਮਹੱਤਵਪੂਰਨ ਸਾਨੂੰ ਇੱਕ ਰਚਨਾ ਮਿਲਦੀ ਹੈ ਖੋਜ ਦੇ ਵਿੱਚ, ਤਾਂ ਉਹ ਆ ਜਾਂਦੀ ਕੀ ਹੈ, ਹਾਫਿਜ਼ਾਬਾਦ ਵਾਲੀ ਜਨਮ ਸਾਖੀ, ਜਿਹੜੀ ਕਿ ਸ਼੍ਰੀ ਗੁਰੂ ਨਾਨਕ ਦੇਵ ਜੀ ਦੀ ਹੈ, ਤੇ ਜੋ ਪ੍ਰੋਫੈਸਰ ਗੁਰਮੁਖ ਸਿੰਘ ਜਿਹੜੇ ਸੀ ਉਹਨਾਂ ਨੇ 1885 ਦੇ ਵਿੱਚ ਕੀ ਕੀਤੀ ਹੈਗੀ ਸੀ, ਇਹਨੂੰ ਸੰਪਾਦਿਤ ਕੀਤਾ ਸੀ। ਇਹ ਸਾਰੀਆਂ ਸੰਪਾਦਿਤ ਹੀ ਆਉਂਦੀਆਂ ਨੇ ਖੋਜ ਦੇ ਵਿੱਚ। ਹੁਣ ਇਹ ਜਦੋਂ ਸੰਪਾਦਿਤ ਹੈਗੀ ਸੀ ਨਾ, ਕਹਿੰਦੇ ਵਿਧੀਗਤ ਇਹ ਸੰਪਾਦਿਤ ਹੋਣ ਤੋਂ ਪਹਿਲਾਂ ਇਹ ਜਿਹੜੀ ਜਨਮ ਸਾਖੀ ਸੀ ਨਾ, ਕਿਸੇ ਹੋਰ ਦੇ ਨਾਮ ਥੱਲੇ 1882 ਦੇ ਵਿੱਚ ਇਹ ਸਿੰਘ ਸਭਾ ਲਾਹੌਰ ਦੇ ਯਤਨਾਂ ਦੇ ਨਾਲ ਪਹਿਲੋਂ ਹੀ ਇਹ ਛਪ ਚੁੱਕੀ ਸੀ। ਤੇ ਇਹ ਵੀ ਕਹਿੰਦੇ ਕਿ ਜਦੋਂ ਅੰਗਰੇਜ਼ੀ ਵਿੱਦਿਆ ਆਈ ਸੀ, ਉਸਦੇ ਪ੍ਰਭਾਵ ਅਧੀਨ ਪੰਜਾਬੀ ਦੇ ਵਿੱਚ ਵੀ ਸੰਪਾਦਨ ਦਾ ਕੰਮ ਸ਼ੁਰੂ ਹੋ ਗਿਆ ਸੀ, ਕਿਉਂਕਿ ਉਹਨਾਂ ਨੇ ਵੇਖਿਆ ਸੀ ਕਿ ਜਿਹੜੀ ਇੰਗਲਿਸ਼ ਦੇ ਵਿੱਚ ਕਾਫੀ ਜ਼ਿਆਦਾ ਸੰਪਾਦਿਤ ਹੁੰਦੀਆਂ ਨੇ ਰਚਨਾਵਾਂ, ਤੇ ਕਿਉਂ ਨਾ ਪੰਜਾਬੀ ਦੇ ਵਿੱਚ ਵੀ ਕੀਤਾ ਜਾਵੇ, ਤੇ ਇਹ ਵੀ ਚੀਜ਼ ਹੈਗੀ ਸੀ। ਤੇ ਇਸੇ ਤੌਰ ਦੇ ਉੱਤੇ ਕਿਹੜੇ ਹੈਗੇ ਆ, ਕਹਿੰਦੇ ਕਿ ਹਾਫਿਜ਼ਾਬਾਦ ਵਾਲੀ ਜਿਹੜੀ ਜਨਮ ਸਾਖੀ ਸੀ ਨਾ, ਇਸੇ ਚੀਜ਼ ਦੇ ਉੱਤੇ ਆਈ ਸੀ। ਤੇ ਜਿਹੜੇ ਪ੍ਰਸਿੱਧ ਅੰਗਰੇਜ਼ ਜਿਹੜੇ ਵਿਦਵਾਨ ਹੈਗੇ ਸੀ ਇਸ ਦੇ ਵਿੱਚ, ਜਿਵੇਂ ਮੈਕਾਲਿਫ, ਉਹਨਾਂ ਦੀ ਪ੍ਰੇਰਨਾ ਤੇ ਨਿਗਰਾਨੀ ਹੇਠ ਇਸ ਚੀਜ਼ ਨੂੰ ਜਿਹੜਾ ਹੈਗਾ ਸੀ ਉਹ ਪ੍ਰਾਪਤ ਕੀਤਾ ਗਿਆ ਸੀ।
ਸੋ ਇਸ ਜਨਮ ਸਾਖੀ ਦੀ ਅਗਰ ਭੂਮਿਕਾ ਤੋਂ ਅਗਰ ਦੇਖਿਆ ਜਾਵੇ ਤਾਂ ਜਨਮ ਸਾਖੀ ਦੀ ਖੋਜ ਦਾ ਜਿਹੜਾ ਕਾਰਜ ਸੀ ਨਾ, ਉਹ ਇੱਥੋਂ ਹੀ ਜਿਹੜਾ ਹੈਗਾ ਸੀ ਸ਼ੁਰੂ ਹੋਇਆ ਸੀ। ਤੇ ਕਈ ਵਾਰੀ ਕਹਿੰਦੇ ਇਸ ਦੇ ਵਿੱਚ ਇਹੋ ਜਿਹੇ ਮੁੱਦੇ ਉਠਾਏ ਗਏ ਸੀ ਇਹ ਜਨਮ ਸਾਖੀ ਦੇ ਵਿੱਚ, ਤੇ ਉਹ ਅੱਗੇ ਜਿਹੜੀ ਆਉਣ ਵਾਲੀ ਖੋਜ ਸੀ ਨਾ, ਉਸ ਦੇ ਵਾਸਤੇ ਇੱਕ ਆਧਾਰ ਜਿਹੜਾ ਹੈਗਾ ਸੀ ਉਹ ਬਣ ਸਕੇ ਸੀ। ਹੁਣ ਦੇਖੋ, ਇਹ ਜਨਮ ਸਾਖੀ ਦੇ ਵਿੱਚ ਜਦੋਂ ਕਿਸੇ, ਕਿਉਂਕਿ ਪਹਿਲੀ ਤਾਂ ਇਹੋ ਹੀ ਸਾਨੂੰ ਮਿਲਦੀ ਹੈ, ਤੇ ਅੱਗੋਂ ਜੇਕਰ ਜਦੋਂ ਲੇਖਕ ਕਰਨਗੇ ਕਿਸੇ ਹੋਰ ਚੀਜ਼ ਨੂੰ ਸੰਪਾਦਿਤ, ਤਾਂ ਉਹ ਇਸੇ ਚੀਜ਼ ਵੱਲ ਧਿਆਨ ਦੇਣਗੇ ਸਭ ਤੋਂ ਪਹਿਲਾਂ। ਤੇ ਉਸ ਦੇ ਵਿੱਚ ਇਹੋ ਜਿਹੇ ਮੁੱਦੇ ਉਠਾ ਦਿੱਤੇ ਗਏ ਨਾਲ ਹੀ ਕਿ ਅੱਗੇ ਜਦੋਂ ਲੇਖਕ ਕਿਸੇ ਚੀਜ਼ ਨੂੰ ਸੰਪਾਦਿਤ ਕਰਨਗੇ, ਜੇ ਬਕਾਇਦਾ ਜੇਕਰ ਜਨਮ ਸਾਖੀ ਹੋਏਗੀ, ਤਾਂ ਉਹਨਾਂ ਚੀਜ਼ਾਂ ਨੂੰ ਉਹ ਧਿਆਨ ਦੇ ਵਿੱਚ ਰੱਖਣਗੇ। ਸੋ ਨੈਕਸਟ ਇਸ ਦੇ ਵਿੱਚ ਇਹ ਗਏ, ਹੁਣ ਉਹੀ ਆ ਕਿ ਖੋਜ ਦੀ ਦ੍ਰਿਸ਼ਟੀ ਤੋਂ ਇਹ ਜਿਹੜੇ ਮਸਲੇ ਸੀ, ਇਹ ਕਾਫੀ ਜ਼ਿਆਦਾ ਕੀ ਹੈਗੇ ਸੀ, ਮਹੱਤਵਪੂਰਨ ਸੀ। ਹੁਣ ਇਸ ਦੇ ਵਿੱਚ ਸਭ ਤੋਂ ਪਹਿਲਾਂ ਹੈਗਾ ਏ, ਇਹਦੇ ਵਿੱਚ ਜਿਹੜੀਆਂ ਤਰੁੱਟੀਆਂ ਹੋਰ ਵੀ ਚੀਜ਼ਾਂ ਹੈਗੀਆਂ ਨੇ, ਉਹ ਵੀ ਦੱਸੀਆਂ ਹੈਗੀਆਂ ਨੇ, ਬਟ ਚਲੋ ਅਸੀਂ ਉਹ ਵੇਖਦੇ ਹੈਗੇ ਆ ਬਾਅਦ ਦੇ ਵਿੱਚ। ਹੁਣ ਇਸ ਦੇ ਵਿੱਚ ਇਹ ਵੀ ਦੱਸਿਆ ਗਿਆ ਹੈਗਾ ਵਾ ਕਿ ਖੋਜ ਦੀ ਦ੍ਰਿਸ਼ਟੀ ਤੋਂ ਸਭ ਤੋਂ ਪਹਿਲਾ ਮਸਲਾ ਜਿਹੜਾ ਇਸ ਦੇ ਵਿੱਚ ਦਿੱਤਾ ਗਿਆ ਸੀ ਕਿ ਸਾਹਿਤ ਦੇ ਵਿੱਚ ਰੂਪਾਂਤਰਨ ਦੇ ਬਾਰੇ ਜਿਹੜੀ ਹੈਗੀ ਸੀ, ਉਹ ਇਸ ਦੇ ਵਿੱਚ ਪਹਿਲਾ ਮਸਲਾ ਹੈਗਾ ਹੈ। ਹੁਣ ਗੁਰਮੁਖ ਸਿੰਘ ਜਿਹੜੇ ਹੈਗੇ ਸੀ ਨਾ, ਉਹਨਾਂ ਨੇ ਇਹ ਦੱਸਿਆ ਸੀ ਕਿ ਜਿਹੜਾ ਇਸ ਦੇ ਵਿੱਚ ਅਸੀਂ ਨਾਇਕ ਦੇ ਬਾਰੇ ਲਿਖਦੇ ਆ ਨਾ, ਉਹ ਕਹਿੰਦੇ ਉਹ ਇੱਕ ਜਿਹੜਾ ਇਤਿਹਾਸ ਹੈ ਨਾ, ਇੱਕ ਤਰ੍ਹਾਂ ਦਾ ਹੀ ਹੁੰਦਾ ਹੈ। ਜਿਵੇਂ ਅਸੀਂ ਗੁਰੂ ਨਾਨਕ ਦੇਵ ਜੀ ਦੇ ਬਾਰੇ ਗੱਲ ਕਰਦੇ ਆ ਨਾ, ਤਾਂ ਸਾਨੂੰ ਪਤਾ ਉਹਨਾਂ ਦਾ ਇਤਿਹਾਸ ਇੱਕੋ ਜਿਹਾ ਹੀ ਹੈਗਾ। ਪਰ ਕੀ ਕਹਿੰਦੇ ਨੇ ਕਿ ਕਈ ਜਨਮ ਸਾਖੀਕਾਰ ਇਹੋ ਜਿਹੇ ਹੁੰਦੇ ਨੇ ਕਿ ਆਪਣੀ ਕਿਤਾਬ ਨੂੰ ਬਹੁਤ ਹੀ ਵੱਧ ਚੜ੍ਹਾ ਕੇ ਪੇਸ਼ ਕਰਦੇ ਨੇ, ਤਾਂ ਕਿ ਅੱਗੋਂ ਜਿਹੜੇ ਪੜ੍ਹਨ ਵਾਲੇ ਆ ਨਾ, ਉਹ ਵੀ ਇੰਟਰਸਟ ਲੈ ਕੇ ਪੜ੍ਹਨ, ਉਹਨਾਂ ਨੂੰ ਹੋਵੇ ਕਿ ਅਸੀਂ ਜ਼ਿਆਦਾ ਤੋਂ ਜ਼ਿਆਦਾ ਇੱਕ ਕਿਤਾਬ ਜਿਹੜੀ ਖਰੀਦੀਏ। ਇਹ ਆ ਜਾਂਦੇ ਹੈਗੇ ਆ। ਤੇ ਕਿਹਾ ਕਿ ਜੇਕਰ ਜਨਮ ਸਾਖੀਕਾਰਾਂ ਦੇ ਬਾਰੇ ਕੁਝ ਲਿਖਣਾ ਹੈ ਨਾ, ਉਹਨਾਂ ਦੇ ਇਤਿਹਾਸ ਨੂੰ ਪਹਿਲਾਂ ਉਹ ਚੰਗੀ ਤਰ੍ਹਾਂ ਜਾਣਨ। ਇੱਕ ਸਾਰਤਾ ਜਿਹੜੀ ਹੈ, ਇੱਕ ਲੇਖਕ ਜਿਹੜੇ ਨੇ ਆਪਣੀਆਂ ਰਚਨਾਵਾਂ ਦੇ ਵਿੱਚ ਬਣਾ ਕੇ ਜਿਹੜੇ ਹੈਗੇ ਆ ਉਹ ਜ਼ਰੂਰ ਚੱਲਣ। ਇਹ ਨਹੀਂ ਹੈਗਾ ਜਿੱਥੋਂ ਮਰਜ਼ੀ ਜਿਹੜਾ ਚੁੱਕ ਕੇ ਕਿਤੇ ਵੀ ਕੋਈ ਵੀ ਗੱਲ ਜਿਹੜੀ ਹੈਗੀ ਆ ਲਿਖ ਦਿੱਤੀ ਜਾਵੇ। ਇਸ ਤੋਂ ਇਲਾਵਾ ਸਿੰਘ ਸਭਾ ਜਿਹੜੇ ਹੈਗੇ ਸੀ ਨਾ ਲਹਿਰ, ਕਿਉਂਕਿ ਸਭ ਤੋਂ ਪਹਿਲਾਂ ਤਾਂ ਸਿੰਘ ਸਭਾ ਲਹਿਰ ਨੇ ਹੀ ਇਸ ਚੀਜ਼ ਨੂੰ ਅੱਗੇ ਲੈ ਕੇ ਆਏ ਸੀ। ਸੋ ਉਹਨਾਂ ਦੇ ਕਰਕੇ ਕੀ ਹੈਗੇ ਸੀ, ਕਈ ਪੁਰਾਣੀਆਂ ਇਹੋ ਜਿਹੀਆਂ ਹੱਥ ਲਿਖਤਾਂ ਜਿਹੜੀਆਂ ਸਾਡੀ ਪਕੜ ਤੋਂ ਬਾਹਰ ਸੀ, ਉਹਨਾਂ ਨੇ ਕੀ ਕੀਤਾ ਸੀ, ਧਾਰਮਿਕ ਲਿਖਤਾਂ ਨੂੰ ਇੱਕ ਲਿਖਤ ਪਾਉਣ ਦੀ ਇੱਕ ਟੋਹ ਸ਼ੁਰੂ ਕਰ ਦਿੱਤੀ ਸੀ। ਮਤਲਬ ਕਿ ਇਹੋ ਜਿਹੀਆਂ ਹੁਣ ਲਿਖਤਾਂ ਜਿਹੜੀਆਂ ਨੇ ਉਹ ਕੀਤੀਆਂ ਜਾਣ। ਸੋ ਇਸ ਜਨਮ ਸਾਖੀ ਨੂੰ ਅੰਗਰੇਜ਼ ਅਧਿਕਾਰੀ ਜਿਹੜੇ ਹੈਗੇ ਸੀ, ਉਹਨਾਂ ਨੂੰ ਜਦੋਂ ਉਹਨਾਂ ਨੇ ਵੱਲੋਂ ਇਹ ਵਿਲਾਇਤ ਭੇਜੀ ਗਈ, ਉੱਥੇ ਫਿਰ ਜੇ ਇੱਕ ਜਰਮਨ ਵਿਦਵਾਨ ਜਿਹੜੇ ਹੈਗੇ ਸੀ ਅਰਨੈਸਟ ਟਰੰਪ, ਉਹਨਾਂ ਦੇ ਵੱਲੋਂ ਇਸ ਨੂੰ ਗੁਰੂ ਗ੍ਰੰਥ ਸਾਹਿਬ ਦੇ ਆਪਣੇ ਇੱਕ ਆਂਸ਼ਿਕ ਉਹਨਾਂ ਨੇ ਕੀ ਕੀਤਾ ਸੀ? ਗੁਰੂ ਗ੍ਰੰਥ ਸਾਹਿਬ ਦੇ ਜਿਹੜਾ ਹੈਗਾ ਸੀ ਨਾ, ਉਸਦੇ ਆਂਸ਼ਿਕ ਅੰਗਰੇਜ਼ੀ ਤਰਜਮੇ ਦੇ ਮੁੱਢ ਵਿੱਚ, ਮਤਲਬ ਸਟਾਰਟਿੰਗ ਦੇ ਵਿੱਚ ਜਿਹੜਾ ਉਹਨਾਂ ਨੇ ਲਿਖਿਆ ਸੀ, ਉਸ ਦੇ ਵਿੱਚ ਇਹ ਅਨੁਵਾਦ ਕਰਕੇ ਕੀ ਕੀ ਸੀ, ਇਹ ਜਿਹੜੀ ਜਨਮ ਸਾਖੀ ਇਹ ਉਹਨਾਂ ਨੇ ਕੀ ਕੀ ਸੀ ਜਦੋਂ ਐਡ ਕੀਤੀ ਤੇ ਜ਼ਿਆਦਾ ਖਿੱਚ ਦਾ ਕਾਰਨ ਉਦੋਂ ਬਣੀ ਸੀ। ਹੁਣ ਕਿਉਂ ਸਾਡੇ ਇੱਧਰ ਜ਼ਿਆਦਾ ਉਹ ਕੀ ਹੈਗਾ ਸੀ, ਇੰਟਰਸਟ ਲੈ ਰਹੇ ਸੀ। ਹੁਣ ਉਸ ਤੋਂ ਬਾਅਦ ਕੀ ਹੈਗਾ ਸੀ, ਇੱਕ ਤਾਂ ਸਿੰਘ ਸਭਾ ਲਹਿਰ ਨੇ ਕੰਮ ਸ਼ੁਰੂ ਕੀਤਾ, ਦੂਜਾ ਜਦੋਂ ਇਸ ਚੀਜ਼ ਨੂੰ ਇੱਕ ਲਿਖਿਆ ਗਿਆ ਤੇ ਬਾਕੀ ਅਫਸਰਾਂ ਦਾ ਵੀ ਧਿਆਨ ਖਿੱਚਿਆ ਉਹਨਾਂ ਨੇ ਜਿਹੜੇ ਲਿਖਣ ਦੇ ਵਿੱਚ ਕਾਫੀ ਜ਼ਿਆਦਾ ਇੰਟਰਸਟ ਰੱਖਦੇ ਸੀ। ਸੋ ਕੀ ਹੈਗਾ ਸੀ, ਜਨਮ ਸਾਖੀ ਦੀਆਂ ਪ੍ਰਤੀਲਿਪੀਆਂ ਜਿਹੜੀਆਂ ਸੀ ਨਾ, ਉਸ ਦੀ ਭਾਲ ਸ਼ੁਰੂ ਹੋ ਗਈ। ਕਿ ਜ਼ਰੂਰੀ ਥੋੜ੍ਹੀ ਆ ਕਿ ਇੱਕੋ ਤੇ ਹੋਏਗੀ, ਹੋਰ ਵੀ ਚੀਜ਼ਾਂ ਜਿਹੜੀਆਂ ਉਹਨਾਂ ਵੱਲ ਇੱਕ ਧਿਆਨ ਦਿੱਤਾ ਗਿਆ। ਸੋ ਜਦੋਂ ਇਸ ਦੀ ਭਾਲ ਸ਼ੁਰੂ ਹੋਈ ਤਾਂ ਹਾਫਿਜ਼ਾਬਾਦ ਨਾਂ ਦੇ ਪਿੰਡ ਵਿੱਚੋਂ ਹੀ ਇਸ ਦੀ ਇੱਕ ਪ੍ਰਤੀਲਿਪੀ ਜਿਹੜੀ ਹੈਗੀ ਸੀ ਉਹ ਮਿਲੀ, ਜਿਸ ਨੂੰ ਗੁਰਮੁਖ ਸਿੰਘ ਜਿਹੜੇ ਸੀ ਨਾ ਉਹਨਾਂ ਨੇ ਸੰਪਾਦਿਤ ਕੀਤਾ ਸੀ। ਤੇ ਬਾਅਦ ਦੇ ਵਿੱਚ ਇਹ ਜਿਹੜੀ ਖੋਜ ਸੀ ਇਸ ਦਾ ਸਿੱਟਾ ਇਹ ਨਿਕਲਿਆ ਕਿ ਸਾਨੂੰ ਸਿਰਫ ਇਹੋ ਹੀ ਨਹੀਂ, ਹੋਰ ਕਈ ਅੱਗੋਂ ਜਨਮ ਸਾਖੀਆਂ ਜਿਹੜੀਆਂ ਸੀ ਉਸਦੀ ਇੱਕ ਭਾਲ ਜਿਹੜੀ ਸੀ ਉਹ ਸ਼ੁਰੂ ਹੋਈ ਤੇ ਬਹੁਤ ਸਾਰੀਆਂ ਜਨਮ ਸਾਖੀਆਂ ਸਾਨੂੰ ਮਿਲੀਆਂ ਵੀ ਸੀ। ਹੁਣ ਪ੍ਰੋਫੈਸਰ ਗੁਰਮੁਖ ਸਿੰਘ ਜਿਹੜੇ ਸੀ ਨਾ, ਉਹਨਾਂ ਨੇ ਪਹਿਲੀ ਵਾਰ ਕੀ ਹੈਗਾ ਸੀ, ਜਨਮ ਸਾਖੀ ਪਰੰਪਰਾ ਤੇ ਸਾਖੀਆਂ ਦਾ ਜਿਹੜਾ ਹੈਗਾ ਸੀ ਇੱਕ ਤਰੀਕੇ ਦੇ ਨਾਲ ਸ਼ਾਖਾਵਾਂ ਦਾ ਵਿਚਾਰ ਦਿੱਤਾ। ਮਤਲਬ ਕੀ ਹੈਗਾ ਸੀ, ਉਹਨਾਂ ਨੇ ਦੱਸ ਪਾਈ ਸੀ ਇਸ ਤਰੀਕੇ ਨਾਲ। ਤੇ ਹਾਫਿਜ਼ਾਬਾਦ ਵਾਲੀ ਜਿਹੜੀ ਜਨਮ ਸਾਖੀ ਸੀ ਉਸ ਦੀ ਭੂਮਿਕਾ ਵਿੱਚ ਕਵਿਤਾ ਤੇ ਵਾਰਤਕ ਵਿੱਚ ਲਿਖੀਆਂ 10 ਜਨਮ ਸਾਖੀਆਂ ਦੀ ਦੱਸ ਪਾਈ ਸੀ। ਮਤਲਬ ਜਿਵੇਂ ਉਹਨਾਂ ਨੂੰ ਪਤਾ ਲੱਗਾ ਕਿ ਹੋਰ ਜਨਮ ਸਾਖੀਆਂ ਨੇ, ਉਹਨਾਂ ਨੂੰ ਲੱਭਣ ਦੀ ਜ਼ਰੂਰਤ ਹੈ, ਉਹਨਾਂ ਨੂੰ ਪਤਾ ਸੀ ਤਾਂ ਉਹਨਾਂ ਨੇ ਲਿਖ ਦਿੱਤੀਆਂ। ਤੇ ਕਿਹੜੀਆਂ ਕਿਹੜੀਆਂ ਸੀ? ਦਸਾਂ ਵਾਲੀਆਂ, ਭਾਈ ਬਾਲੇ ਵਾਲੀ, ਹਿੰਦਾਲੀਆ ਵਾਲੀ, ਇਸ ਤੋਂ ਇਲਾਵਾ ਨਾਨਕ ਪ੍ਰਕਾਸ਼ ਕ੍ਰਿਤ ਭਾਈ ਸੰਤੋਖ ਸਿੰਘ, ਨਾਨਕ ਚੰਦਰੋਦਯ ਕ੍ਰਿਤ ਪੰਡਿਤ ਗੰਗਾ ਰਾਮ, ਜਨਮ ਸਾਖੀ ਭਾਈ ਮਨੀ ਸਿੰਘ, ਭਾਈ ਗੁਰਦਾਸ ਦੀ ਪਹਿਲੀ ਵਾਰ, ਆਨੰਦ ਕਰਨ ਉਦਾਸੀ ਦੀ ਜਨਮ ਸਾਖੀ ਤੇ ਵਲਾਇਤ ਵਾਲੀ ਜਨਮ ਸਾਖੀ। ਹੁਣ ਇਸ ਦੇ ਵਿੱਚ ਉਹਨਾਂ ਨੇ ਇੱਕ ਟਿੱਪਣੀ ਵੀ ਨਾਲ ਨਾਲ ਕੀਤੀਆਂ ਸੀ। ਉਹਨਾਂ ਨੇ ਇਹ ਵੀ ਦੱਸਿਆ ਹੈਗਾ ਵਾ ਕਿ ਜਿਵੇਂ ਕਹਿੰਦੇ ਨਾ ਕਿ ਟਿੱਪਣੀ ਤਾਂ ਜ਼ਰੂਰ ਕਰਨੀ ਹੈ। ਹੁਣ ਇਹ ਕੁਝ ਇੱਕ ਜਿਵੇਂ ਕੋਈ ਕਿਸੇ ਬਾਰੇ ਪੂਰਾ ਇੱਕ ਸ਼ੋਰਿਟੀ ਨਹੀਂ ਹੁੰਦੀ, ਬਟ ਤਾਂ ਵੀ ਉਹ ਇੱਥੇ ਕਰ ਦਿੰਦਾ ਹੈ ਕਿ ਉਹਨਾਂ ਨੇ ਕਿਹਾ ਸੀ ਕਿ ਭਾਈ ਬਾਲਾ ਵਾਲੀ ਜਿਹੜੀ ਜਨਮ ਸਾਖੀ ਸੀ, ਨਾਨਕ ਪ੍ਰਕਾਸ਼, ਨਾਨਕ ਚੰਦਰੋਦਿਆ ਆਦਿ ਦੀਆਂ ਜਿੰਨੀਆਂ ਵੀ ਇਹ ਤਿੰਨੇ ਸਾਖੀਆਂ ਨੇ, ਇਹਨਾਂ ਦੀ ਬੁਨਿਆਦ ਕੀ ਹੈਗੀ ਸੀ? ਹੰਦਾਲੀਆ ਵਾਲੀ ਜਨਮ ਸਾਖੀ ਹੈ। ਵਲਾਇਤ ਵਾਲੀ ਜਨਮ ਸਾਖੀ ਦਾ ਇਹ ਨਾਂ ਕਿਉਂ ਤੇ ਕਿੱਦਾਂ ਪਿਆ? ਹੁਣ ਇਹ ਵਲਾਇਤ ਵਾਲੀ ਕਿਉਂ ਕਹਿੰਦੇ ਨੇ, ਇਸ ਬਾਰੇ ਵੀ ਇੱਥੇ ਉਹ ਕੀ ਗਏ ਚਰਚਾ ਕਰਦੇ, ਮਤਲਬ ਉਹ ਦੱਸਦੇ ਪਏ ਨੇ ਕਿ ਉਹਨਾਂ ਨੂੰ ਤਾਂ ਉਹਨਾਂ ਦੇ ਨਾਮ ਦੇ ਉੱਤੇ ਦੱਸ ਦਿੱਤਾ ਗਿਆ, ਬਟ ਇਹਨੂੰ ਵਲਾਇਤ ਵਾਲੀ ਕਿਉਂ ਕਿਹਾ ਗਿਆ ਹੈਗਾ ਵਾ। ਸੋ ਇੱਥੇ ਵੀ ਉਹਨਾਂ ਨੇ ਦੱਸਿਆ ਸੀ ਕਿ ਇਹ ਜਿਹੜੀ ਜਨਮ ਸਾਖੀ ਹੈਗੀ ਹੈ ਨਾ, ਇਹ ਉਹਨਾਂ ਨੇ ਥੋੜ੍ਹਾ ਜਿਹਾ ਇਸਦੇ ਬਾਰੇ ਉਹਦੇ ਵਿੱਚ ਦੱਸ ਦਿੱਤਾ ਸੀ, ਤਾਂ ਕਰਕੇ ਉਹ ਹਿੰਦੀ ਦੇ ਵਿੱਚ ਹੈਗਾ ਸੀ।
ਸੋ ਨਾਲ ਦੇ ਨਾਲ ਉਹਨਾਂ ਨੇ ਕੀ ਕੀਤਾ ਸੀ ਕਿ ਜਿਹੜਾ ਲੇਖਕ ਸੀ ਨਾ, ਜਿਨ੍ਹਾਂ ਨੇ ਇਹ ਵਾਲੀ ਜਨਮ ਸਾਖੀ ਲਿਖੀ ਸੀ, ਜਨਮ ਸਾਖੀਆਂ ਦੇ ਜਾਂ ਫਿਰ ਕੋਈ ਹੋਰ, ਨਾਲ ਦੇ ਨਾਲ ਹਾਫਿਜ਼ਾਬਾਦ ਵਾਲੀ ਜਿਹੜੀ ਜਨਮ ਸਾਖੀ ਸੀ, ਉਸ ਦੇ ਲੇਖਕਾਂ ਦੇ ਬਾਰੇ ਵੀ ਉਹਨਾਂ ਨੇ ਥੋੜ੍ਹਾ ਜਿਹਾ ਜਿਵੇਂ ਆਪਣਾ ਇੱਕ ਸੰਕੇਤ ਮਾਤਰ ਵੀ ਛੱਡ ਦਿੱਤਾ ਸੀ ਕਿ ਆਉਣ ਵਾਲੇ ਜਿਹੜੇ ਲੇਖਕ ਸੀ ਉਹ ਇਸ ਸੰਕੇਤ ਤੋਂ ਥੋੜ੍ਹਾ ਜਿਹਾ ਅੱਗੇ ਕੰਮ ਕਰ ਸਕਣ। ਇਸ ਤੋਂ ਇਲਾਵਾ ਜਿਵੇਂ ਹੈਗਾ ਏ ਕਿ ਇਹ ਜਿਹੜੀ ਜਨਮ ਸਾਖੀਆਂ ਸੀ ਨਾ, ਵਲਾਇਤ ਵਾਲੀ ਜਿਹੜੀ ਜਨਮ ਸਾਖੀ ਸੀ, ਉਹਨਾਂ ਨੂੰ ਕੀ ਹੈਗਾ ਏ, ਇਹ ਭਾਈ ਵੀਰ ਸਿੰਘ ਦੇ ਸੰਪਾਦਿਤ ਪੁਰਾਣਾ ਜਨਮ ਸਾਖੀ ਦਾ ਆਧਾਰ ਵੀ ਉਹ ਇਹ ਨੂੰ ਹੀ ਮੰਨਦੇ ਨੇ। ਮਤਲਬ ਵਲਾਇਤ ਵਾਲੀ ਜਿਹੜੀ ਜਨਮ ਸਾਖੀ ਹੈ ਨਾ, ਉਹਨੂੰ ਕੀ ਕਰਦੇ ਹੈਗੇ ਨੇ, ਭਾਈ ਵੀਰ ਸਿੰਘ ਦੀ ਸੰਪਾਦਿਤ ਪੁਰਾਤਨ ਜਨਮ ਸਾਖੀ ਦਾ ਆਧਾਰ ਵੀ ਉਹ ਇਸੇ ਨੂੰ ਹੀ ਮੰਨਦੇ ਹੈਗੇ ਨੇ। ਪਰ ਹੁਣ ਦੇਖੋ, ਕਹਿੰਦੇ ਜਿਵੇਂ ਹੁਣ ਪੰਜਾਬੀ ਦੇ ਵਿੱਚ ਖੋਜ ਦਾ ਕਾਰਜ ਕਾਫੀ ਜ਼ਿਆਦਾ ਇੱਕ ਕੀਤਾ ਜਾ ਰਿਹਾ ਸੀ, ਚਾਹੇ ਉਹ ਅੰਗਰੇਜ਼ੀ ਪ੍ਰਭਾਵ ਥੱਲੇ ਵੀ ਸੀ, ਬਟ ਜ਼ਰੂਰੀ ਨਹੀਂ ਉਸ ਸਮੇਂ ਪੰਜਾਬੀ ਦੇ ਵਿੱਚ ਹੀ ਇਹ ਕੰਮ ਚੱਲਦਾ ਪਿਆ ਸੀ। ਕਹਿੰਦੇ ਹਿੰਦੁਸਤਾਨ ਦੇ ਵਿੱਚ ਵੀ ਹੋਰ ਬਹੁਤ ਜਗ੍ਹਾ ਦੇ ਉੱਤੇ ਇਹ ਚੀਜ਼ਾਂ ਚੱਲਦੀਆਂ ਪਈਆਂ ਸੀ, ਜਿਵੇਂ ਕਵੀਆਂ ਦੇ ਜਨਮ ਵੇਰਵੇ ਇਕੱਠੇ ਕਰਨੇ, ਉਹਨਾਂ ਦੇ ਇੱਕ ਰਚਨਾਵਾਂ ਇਕੱਠੀਆਂ ਕਰਨੀਆਂ, ਉਹਨਾਂ ਦਾ ਕਾਲਕ੍ਰਮ ਕੀ ਸੀ ਉਸਦੇ ਬਾਰੇ। ਇਸ ਤੋਂ ਇਲਾਵਾ ਜਿਵੇਂ ਹੁਣ ਉਰਦੂ ਅਗਰ ਗੱਲ ਕਰੀਏ, ਅਸੀਂ ਇੰਗਲਿਸ਼ ਦੀ ਗੱਲ ਕਰ ਲਈ ਹੈ, ਹੁਣ ਉਰਦੂ ਦੇ ਬਾਰੇ ਗੱਲ ਕਰੀਏ ਤਾਂ ਉਰਦੂ ਦੇ ਵਿੱਚ ਵੀ ਕਹਿੰਦੇ ਕਈ ਕਵੀਆਂ ਦੇ ਬਾਰੇ ਲਿਖਣ ਦਾ ਰਿਵਾਜ ਜਿਹੜਾ ਸੀ ਨਾ, ਉਹ ਪਹਿਲੋਂ ਤੋਂ ਚੱਲਦਾ ਆ ਰਿਹਾ ਸੀ, ਕਿਉਂਕਿ ਦੇਖੋ ਪਹਿਲਾਂ ਫਾਰਸੀ ਵਗੈਰਾ ਚੱਲਦੀ ਪਈ ਸੀ, ਉਹਨਾਂ ਨੂੰ ਪਤਾ ਸੀ ਕਿਵੇਂ ਲਿਖਦੇ ਸੀ। ਇਸ ਦੇ ਵਿੱਚ ਹੀ ਆਜ਼ਾਦ ਜਿਹੜੇ ਨੇ, ਮੁਹੰਮਦ ਆਜ਼ਾਦ ਨੇ ਪਹਿਲੀ ਵਾਰ ਕੀ ਕੀਤਾ ਸੀ ਕਿ ਉਰਦੂ ਕਵਿਤਾ ਦਾ ਇੱਕ ਇਤਿਹਾਸ ਲਿਖਣ ਦੀ ਕੋਸ਼ਿਸ਼ ਕੀਤੀ। ਪਹਿਲਾਂ ਅਸੀਂ ਇੰਗਲਿਸ਼ ਵਾਲਾ ਕਰ ਲਿਆ ਹੈ, ਹੁਣ ਅਸੀਂ ਆ ਰਹੇ ਹਾਂ ਉਰਦੂ ਦੇ ਵਿੱਚ। ਜਿਵੇਂ ਪਿੱਛੇ ਹੈਡਿੰਗ ਪਾਇਆ ਸੀ ਉਰਦੂ ਤੇ ਜਿਹੜੇ ਜਿਹੜੇ ਹੈਗੇ ਇੰਗਲਿਸ਼ ਤੇ ਮੁੱਢਲਾ ਜਿਹੜਾ ਪ੍ਰਭਾਵ ਪਿਆ ਸੀ ਖੋਜ ਦੇ ਉੱਤੇ। ਸੋ ਕਹਿੰਦੇ ਇਹ ਜਿਹੜੀ ਖੋਜ ਸੀ ਨਾ, ਇਸ ਨੂੰ ਉਹਨਾਂ ਨੇ ਕੀ ਹੈਗਾ ਸੀ, ਇੱਕ ਨਾਮ ਦਿੱਤਾ ਸੀ। ਉਹਨਾਂ ਨੇ ਇਸ ਨੂੰ ਤਜ਼ਕਰਾ ਨਿਗਾਰੀ ਦਾ ਨਾਮ ਦਿੱਤਾ ਸੀ, ਤਜ਼ਕਰਾ ਨਿਗਾਰੀ ਦਾ ਨਾਮ ਦਿੱਤਾ ਸੀ। ਤਜ਼ਕਰਾ ਨਿਗਾਰੀ ਜਿਹੜੇ ਹੈਗੇ ਨੇ, ਉਹਨਾਂ ਨੇ ਕੀ ਹੈਗਾ ਸੀ, ਇਹ ਜਿਹੜਾ ਮਾਡਲ ਸੀ ਨਾ, ਪੰਜਾਬੀ ਸਾਹਿਤ ਦੀ ਖੋਜ ਨੂੰ ਇਹਨੂੰ ਸਭ ਤੋਂ ਵੱਧ ਇਹਨੇ ਪ੍ਰਭਾਵਿਤ ਕੀਤਾ। ਤੇ ਇਹੋ ਚੀਜ਼ ਨੂੰ ਜਿਵੇਂ ਆਧਾਰ ਬਣਾ ਕੇ ਇੱਥੇ ਅਸੀਂ ਮੁਹੰਮਦ ਹੁਸੈਨ ਆਜ਼ਾਦ ਦੀ ਜਿਹੜੀ ਰਚਨਾ ਹੈਗੀ ਹੈ ਆਬ ਹਯਾਤ, ਉਹਨਾਂ ਦੀ ਇੱਥੇ ਗੱਲ ਕਰਾਂਗੇ। ਦੇਖੋ, ਕਿਸੇ ਲੇਖਕ ਦੀ ਜਿਹੜੀ ਰਚਨਾ ਦੀ ਇੱਥੇ ਗੱਲ ਕੀਤੀ ਗਈ ਹੈ, ਤੁਹਾਨੂੰ ਪੇਪਰ ਦੇ ਵਿੱਚ ਵੀ ਉਹ ਹੀ ਰਚਨਾ ਦੇ ਬਾਰੇ ਹੀ ਪੜ੍ਹਨ ਨੂੰ ਤੇ ਇੱਕ ਕੁਐਸਚਨ ਜ਼ਰੂਰ ਮਿਲੇਗਾ।
ਹੁਣ ਕੀ ਹੈਗਾ ਸੀ, ਜਦੋਂ ਦੇਖੋ ਕਹਿੰਦੇ ਗਦਰ ਲਹਿਰ ਸ਼ੁਰੂ ਹੋਈ ਸੀ ਨਾ, ਤੇ ਮੁਹੰਮਦ ਹੁਸੈਨ ਜਿਹੜੇ ਸੀ ਨਾ, ਉਹਨਾਂ ਨੂੰ ਉਦੋਂ ਗ੍ਰਿਫਤਾਰ ਕੀਤਾ ਸੀ। ਤੇ ਬਾਅਦ ਵਿੱਚ ਜਾਂ ਫਿਰ ਇਹਨਾਂ ਨੂੰ ਗ੍ਰਿਫਤਾਰ ਕਰਨ ਵਾਸਤੇ ਜਦੋਂ ਆਏ ਤੇ ਇਹਨਾਂ ਨੇ ਕੀ ਕੀਤਾ, ਭੇਸ ਬਦਲ ਲਿਆ। ਤੇ ਹੌਲੀ ਹੌਲੀ ਕੀ ਹੈਗਾ ਸੀ, ਇਹ ਲਖਨਊ, ਹੈਦਰਾਬਾਦ ਤੇ ਹੋਰ ਇਲਾਕਿਆਂ ਤੋਂ ਘੁੰਮਦੇ ਘੁਮਾਉਂਦੇ ਹੋਏ ਪੰਜਾਬ ਦੀ ਜਿਹੜੀ ਰਾਜਧਾਨੀ ਉਸ ਸਮੇਂ ਜਿਹੜੀ ਸੀ ਲਾਹੌਰ, ਉੱਥੇ ਆ ਗਏ। ਉੱਥੇ ਕੀ ਕੀਤਾ ਇਹਨਾਂ ਨੇ, ਇੱਕ ਬੁੱਕ ਡਿਪੂ ਸਰਕਾਰੀ ਜਿਹੜਾ ਹੈਗਾ ਸੀ, ਉੱਥੇ ਉਹਨੂੰ ਨੌਕਰੀ ਮਿਲੀ ਤੇ ਉੱਥੇ ਹੀ ਇਹਨਾਂ ਦੀ ਇੱਕ ਜਿਵੇਂ ਕਹਿੰਦੇ ਨਾ ਲਿਖਣ ਵਾਲੀ ਜ਼ਿੰਦਗੀ, ਇਸ ਦੀ ਸ਼ੁਰੂਆਤ ਹੋਈ ਸੀ। ਪੰਜਾਬ ਦੇ ਵਿੱਚ ਉਹਨਾਂ ਨੇ ਉਰਦੂ ਦੀ ਫਿਰ ਪੜ੍ਹਾਈ ਕੀਤੀ ਓਰੀਐਂਟਲ ਕਾਲਜ, ਤੇ ਜਦੋਂ ਬਾਅਦ ਵਿੱਚ ਹੋਰ ਖੁੱਲ੍ਹੇ ਸੀ ਤੇ ਇਹਦੇ ਨਾਲ ਕੀ ਉਹਨਾਂ ਨੂੰ ਥੋੜ੍ਹਾ ਜਿਹਾ ਇੱਕ ਈਜ਼ੀ ਹੋ ਗਿਆ। ਪਹਿਲਾਂ ਉਹਨਾਂ ਨੇ ਕੀ ਕੀਤਾ ਸੀ, ਇਹਨਾਂ ਵਿੱਦਿਅਕ ਅਦਾਰਿਆਂ ਵਾਸਤੇ ਕੁਝ ਕਿਤਾਬਾਂ ਲਿਖੀਆਂ ਸੀ, ਜਸਟ ਐਵੇਂ ਲਿਖਿਆ ਸੀ, ਜਿਵੇਂ ਕਹਿੰਦੇ ਨਾ ਕਿ ਸ਼ੌਂਕ ਸ਼ੌਂਕ 'ਚ ਲਿਖਤੀ। ਫਿਰ ਥੋੜ੍ਹੇ ਜਿਹੇ ਸੀਰੀਅਸ ਹੋਏ। ਫਿਰ ਉਹਨਾਂ ਨੇ 25 ਵਰਿਆਂ ਦੇ ਵਿੱਚ ਜਿਹੜੇ ਆਪਣੇ ਟਾਈਮ ਸੀ, ਉਸ ਦੇ ਵਿੱਚ ਉਹਨਾਂ ਨੇ ਸ਼ਾਇਰੀ ਵੀ ਲਿਖੀ, ਸਾਹਿਤ ਵੀ ਲਿਖਿਆ, ਇਤਿਹਾਸ ਵੀ ਲਿਖਿਆ ਤੇ ਭਾਸ਼ਾ ਵਿਗਿਆਨ ਇਹਨਾਂ ਦੇ ਬਾਰੇ ਵੀ ਲਿਖਿਆ ਸੀ, ਠੀਕ ਹੈ। ਇਹ ਉਹਨਾਂ ਦੇ ਜਿਹੜੇ ਹੈਗੇ ਸੀ ਇੱਕ ਖੇਤਰ ਸੀ ਜਿਸ ਦੇ ਵਿੱਚ ਉਹਨਾਂ ਨੇ ਕੰਮ ਕੀਤਾ ਸੀ। ਤਾਂ ਲਾਹੌਰ ਦੇ ਵਿੱਚ ਰਹਿੰਦਿਆਂ ਹੀ ਉਹਨਾਂ ਨੇ ਕੀ ਕੀਤਾ ਸੀ, ਆਬ ਹਯਾਤ ਸਮੇਤ ਤਕਰੀਬਨ ਇੱਕ ਦਰਜਨ ਤੋਂ ਵੱਧ ਜਿਹੜੀ ਪੁਸਤਕਾਂ ਸੀ ਨਾ, ਉਹਨਾਂ ਦੀ ਰਚਨਾ ਜਿਹੜੀ ਇੱਥੇ ਕੀਤੀ ਸੀ। ਤੇ ਆਬ ਹਯਾਤ ਜਿਹੜੀ ਹੈਗੀ ਸੀ, ਅਗਰ ਲਿਖਣ ਦੇ ਵਿੱਚ ਜੋ ਉਰਦੂ ਸ਼ਾਇਰਾਂ ਦਾ ਜਿਹੜਾ ਤਜ਼ਕਰਾ ਹੈ, ਉਹਨਾਂ ਨੂੰ 15 ਵਰੇ ਤੋਂ ਵਧੇਰੇ ਇੱਕ ਟਾਈਮ ਲੱਗਾ ਇਸ ਚੀਜ਼ ਦੇ ਵਿੱਚ। ਤੇ ਪਹਿਲਾ ਇਹਨਾਂ ਦਾ ਜਿਹੜਾ ਇੱਕ ਕਿਤਾਬ ਛਪ ਕੇ ਸਾਹਮਣੇ ਆਈ, ਮਤਲਬ ਸੰਸਕਰਨ ਸੀ, ਉਹ ਇੱਕ 1880 ਦੇ ਵਿੱਚ ਸਾਹਮਣੇ ਇਹਦਾ ਆਇਆ ਸੀ, ਠੀਕ ਹੈ। ਸੋ ਜਿਵੇਂ ਮੈਂ ਕਿਹਾ ਸੀ ਕਿ ਅੱਜ ਇੰਨੀ ਹੀ ਕਲਾਸ ਹੋਏਗੀ ਤੇ ਬਾਕੀ ਅਸੀਂ ਟੌਪਿਕ ਕੱਲ੍ਹ ਕਰਾਂਗੇ, ਜਿਵੇਂ ਅੱਜ ਇਸ ਦਾ ਟੌਪਿਕ ਹੋਰ ਰਹਿੰਦੇ ਨੇ ਤੇ ਅੱਗੋਂ ਉਹਨਾਂ ਦੇ ਬਾਰੇ ਪੜਾਂਗੇ। ਸੋ ਕੱਲ੍ਹ ਕਲਾਸ ਜ਼ਰੂਰ ਅਟੈਂਡ ਕਰਿਓ, ਤੇ ਕੱਲ੍ਹ ਨਹੀਂ ਤਾਂ ਪਰਸੋਂ ਜ਼ਰੂਰ ਅਟੈਂਡ ਕਰਿਓ। ਸੋ ਬਾਕੀ ਲਾਈਕ ਜ਼ਰੂਰ ਕਰਕੇ ਜਾਇਓ। ਓਕੇ ਜੀ, ਬਾਏ ਬਾਏ।